ਤਾਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਨਸ਼ੇ ਨੇ ਇੱਕ ਘਰ ਨੂੰ ਹੋਰ ਉਜਾੜ ਕੇ ਰੱਖ ਦਿੱਤਾ। ਤਾਂ ਅੰਮ੍ਰਿਤਸਰ ਦੇ ਢਾਬੀ ਇਲਾਕੇ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ। ਮ੍ਰਿਤਕ ਦੋ ਬੱਚਿਆਂ ਦਾ ਪਿਤਾ ਦੱਸਿਆ ਜਾ ਰਿਹਾ ਹੈ ਤੇ ਘਰ ਦਾ ਗੁਜ਼ਾਰਾ ਹੈ ਜੋ ਬੜੀ ਹੀ ਮੁਸ਼ਕਿਲ ਦੇ ਨਾਲ ਹੋ ਰਿਹਾ ਸੀ। ਤਾਂ ਦੱਸ ਦਈਏ ਕਿ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਘਰ ਹੋਰ ਉਜੜ ਗਿਆ ਹੈ। ਦੱਸਿਆ ਜਾ ਰਿਹਾ ਹੈ ਮ੍ਰਿਤਕ ਦਾ ਨਾਮ ਜਤਿੰਦਰ ਸਿੰਘ। ਜਾਣਕਾਰੀ ਮੁਤਾਬਕ ਜਤਿੰਦਰ ਸਿੰਘ ਬਹੁਤ ਹੀ ਵਧੀਆ ਜ਼ਿੰਦਗੀ ਗੁਜ਼ਾਰ ਰਿਹਾ ਸੀ ਤੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ। ਤਾਂ ਲੇਕਿਨ ਕੁਝ ਸਮੇਂ ਤੋਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕਾ ਸੀ, ਜਿਸ ਦੇ ਚੱਲਦੇ ਉਹ ਜੋ ਵੀ ਕਮਾਉਂਦਾ ਸੀ ਨਸ਼ੇ ਦੇ ਵਿੱਚ ਹੀ ਉਜਾੜ ਦਿੰਦਾ ਸੀ ਅਤੇ ਇਸ ਨਸ਼ੇ ਦੀ ਲਤ ਕਰਕੇ ਉਸਦੇ ਬੱਚੇ ਵੀ ਸਕੂਲ ਤੋਂ ਹਟ ਗਏ। ਤਾਂ ਦੱਸ ਦਈਏ ਕਿ ਅੱਜ ਵੀ ਨਸ਼ੇ ਦੀ ਓਵਰਡੋਜ਼ ਕਰਕੇ ਜਤਿੰਦਰ ਸਿੰਘ ਦੀ ਮੌਤ ਹੋ ਗਈ ਹੈ। ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤਾਂ ਦੱਸ ਦਈਏ ਕਿ ਉੱਥੇ ਹੀ ਅਜੇ ਵੀ ਨਸ਼ਾ ਹੈ ਜੋ ਧੜੱਲੇ ਦੇ ਨਾਲ ਵਿਕ ਰਿਹਾ ਹੈ। ਅਜੇ ਵੀ ਮਾਵਾਂ ਦੇ ਪੁੱਤ ਨਸ਼ੇ ਦੇ ਨਾਲ ਮਰ ਰਹੇ ਨੇ। ਤਾਂ ਇਹ ਮੰਦਭਾਗੀ ਖਬਰ ਹੈ ਜੋ ਅੰਮ੍ਰਿਤਸਰ ਦੇ ਢਾਬੀ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ।
ਕੀ ਘਟਨਾ
ਮੈਂ ਪਿੰਡ ਢਪਈ, ਨਾਮ ਮੇਰਾ ਕਸ਼ਮੀਰ ਸਿੰਘ।
ਜੀ?
ਹਾਂਜੀ।
ਕੀ ਘਟਨਾ ਹੋਈ
ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ, ਛੋਟਾ ਭਰਾ ਸੀ ਮੇਰਾ।
ਜੀ?
ਹਾਂਜੀ।
ਕਿੰਨੀ ਉਮਰ ਸੀ ਇਹਦੀ? ਔਰ
ਇਹ ਉਮਰ ਇਹਦੀ ਪੰਜੀ ਛੱਬੀ ਸਾਲ ਹੈਗੀ ਹੈ ਜੇ।
ਅੱਛਾ।
ਛੋਟੇ ਛੋਟੇ ਦੋ ਬੱਚੇ ਆ ਭਾਜੀ, ਕੌਣ ਇਹਨਾਂ ਨੂੰ ਸਾਂਭੇਗਾ? ਇਹ ਨਸ਼ਾ ਲੋਕੀ ਕਹਿੰਦੇ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੋਂ ਬੰਦ ਹੋਇਆ? ਢਪਈ 'ਚ ਅਜੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ?
ਭਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੈਗਾ ਕਿ ਇੱਦਾਂ ਇੱਦਾਂ ਮੁੰਡਾ ਤੁਹਾਡਾ ਅਭੀ ਇਹਦਾ ਨਾਮ ਆ, ਕਿ ਇੱਦਾਂ ਇੱਦਾਂ ਉਹ ਮਤਲਬ ਇੱਦਾਂ ਪੂਰਾ ਹੋ ਗਿਆ ਵਾ।
ਅੱਛਾ। ਕਿਹੜਾ ਨਸ਼ਾ ਕਿਹੜਾ ਕਰਦਾ ਸੀ?
ਭਾਈ ਵਾਈਟ ਚਿੱਟਾ ਹੀ ਪੀਂਦਾ ਸੀ।
ਅੱਛਾ।
ਲੋਕੀ ਕਹਿੰਦੇ ਚਿੱਟਾ ਟਪਿਆ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੇ ਬੰਦ ਹੋ ਗਿਆ? ਸਾਰਾ ਹਜੇ ਢਪਈ 'ਚ ਇੱਥੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਪੁਲਿਸ ਭਾਜੀ ਮਹੀਨੇ ਲੈ ਕੇ ਜਾਂਦੀ ਇੱਥੋਂ।
ਅੱਛਾ।
ਪੁਲਿਸ ਸ਼ਰੇਆਮ ਕਹਿੰਦੇ ਪੁਲਿਸ ਸਾਡੀ ਹੈ ਚਿੱਟੇ ਵੇਚਣ ਵਾਲੇ।
ਅੱਛਾ। ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਿਸ ਵਾਲੇ?
ਪੁਲਿਸ ਕੋਈ ਨਹੀਂ ਆਈ ਭਾਜੀ ਇੱਥੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਬੱਚੇ ਆ ਛੋਟੇ ਛੋਟੇ, ਇਹਨਾਂ ਦੇ ਕੀ ਆ ਹੁਣ ਚਿੱਟੇ ਦਾ ਕਹਿ ਸਕਦੇ ਦਾ। ਮੰਨ ਲਓ ਉਹਦੇ ਕੋਠੀਆਂ ਪਾਈ ਜਾਂਦੇ ਚਿੱਟਾ ਵੇਚ ਵੇਚ ਕੇ, ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ, ਮਾਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ, ਬੱਚੇ ਪਾਲਦੀ ਆ।
ਹਾਂਜੀ, ਮੇਰਾ ਨਾਮ ਲਵਦੀਪ ਸਿੰਘ ਹੈ ਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਾਲ ਓਵਰਡੋਜ਼ ਨਾਲ ਮੌਤ ਹੋਈ ਹੈ?
ਦੇਖੋ ਜੀ, ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ। ਇਹ ਵਾਰਡ ਨੰਬਰ ਬਹੱਤਰ ਪਿੰਡ ਢਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ।
ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ, ਬ- ਕਾਫੀ ਮਿਹਨਤੀ ਸੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਸੀ ਇਹ, ਅਸੀਂ ਜਿੱਥੋਂ ਤੱਕ ਜਾਣਦੇ ਹਾਂ।
ਹੂੰ ਹੂੰ ਹੂੰ
ਇਹ ਕੁਝ ਸਮੇਂ ਤੋਂ ਹੀ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫਿਰ ਇਹ ਹੌਲੀ ਹੌਲੀ ਇਸ ਤਰ੍ਹਾਂ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ।
ਹੂੰ
ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੀ ਪਤਨੀ ਸੀ, ਉਹ ਵਿਚਾਰੀ ਕੰਮ ਕਰਦੀ ਸੀ ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਣੇ, ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਆ।
ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਜੀ ਇਹ?
ਇਹ ਸਾਡੇ ਮੁਤਾਬਕ ਤੇ ਜਿਹੜਾ ਵਾ ਤਿੰਨ ਚਾਰ ਸਾਲ ਤੋਂ ਪੈ ਗਿਆ। ਪਹਿਲਾਂ ਤਾਂ ਚਲੋ ਬੀੜੀ ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਿੱਟੇ ਵਾਲਾ ਤੇ ਟੀਕੇ ਵਾਲਾ ਇਹ ਦੋ ਤਿੰਨ ਸਾਲ ਤੋਂ ਕਰਨ ਲੱਗ ਪਿਆ।
ਹੂੰ ਤਾਂ ਇਲਾਕੇ ਦੇ ਵਿੱਚ ਕਿੰਨਾ ਕੁ ਨਸ਼ਾ ਜਿਹੜਾ ਵਿਕਦਾ ਪਿਆ ਜੀ ਇੱਥੇ?
ਨਸ਼ਾ ਤਾਂ ਵੇਖੋ ਤੁਹਾਨੂੰ ਪਤਾ ਵਾ ਸਰ, ਤੁਸੀਂ ਜ਼ਿਆਦਾ ਸਾਡੇ ਨਾਲੋਂ ਜਾਣਕਾਰੀ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਹੀ ਨਸ਼ਾ ਹੈ।
ਹੂੰ
ਕੋਈ ਇਹੋ ਜਿਹਾ ਪੰਜਾਬ 'ਚ ਗਲੀ ਮੁਹੱਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ਼ ਸੁਥਰਾ ਜਾਂ ਨਸ਼ਾ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ, ਸਖਤੀ ਕਰ ਦਿੱਤੀ ਗਈ ਹੈ, ਨਸ਼ਾ ਵਿਕਣਾ ਬੰਦ ਹੋ ਚੁੱਕਾ ਹੈ।
ਦੇਖੋ ਜੀ, ਇਹ ਇੱਕ ਮੈਂ ਨਹੀਂ ਕਹਿ ਸਕਦਾ, ਇੱਕ ਡਰਾਮਾ ਕਹਿ ਸਕਦੇ ਹਾਂ।
ਹੂੰ
ਦੇਖੋ ਪੁਲਿਸ ਨੂੰ ਸਾਰਾ ਪਤਾ, ਕੌਂਸਲਰਾਂ ਨੂੰ ਸਾਰਾ ਪਤਾ, ਪਿੰਡ ਦੇ ਮੋਹਤਬਾਰਾਂ ਨੂੰ ਸਾਰਾ ਪਤਾ, ਫੇਰ ਵੇਖ ਕੇ ਜਾਣ ਕੇ ਵੀ।
ਹੂੰ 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 ਪਰ ਕਾਰਨ ਕੀ ਹੈ, ਚੁੱਪ ਕਿਉਂ ਰਹਿੰਦੇ ਨੇ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲੋਂ?
ਦੇਖੋ ਜੀ, ਕਾਰਵਾਈ ਤੇ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈਬੰਦੀ ਬਣ ਜਾਂਦੀ ਆ ਉਹਨਾਂ ਨਾਲ।
ਹੂੰ ਹੂੰ
ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ, ਕੋਈ ਨਸ਼ੇ ਦਾ ਕੰਮ ਕਰਦਾ, ਉਹ ਚੌਂਕੀਦਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਕਿ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ, ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ, ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ।
ਹੂੰ ਹੂੰ ਹੂੰ
ਉਹ ਉਹਨਾਂ ਦਾ ਪੱਖ ਰੱਖਦੇ ਨੇ। ਮਰਨ ਵਾਲਿਆਂ ਕੋਲ ਕੁਛ ਨਹੀਂ ਉਹਨਾਂ ਨੂੰ ਮਿਲਣਾ ਸਰ, ਨਾ ਉਹਨਾਂ ਆਉਣਾ ਜਾ ਕੇ, ਨਾ ਪਰਿਵਾਰ ਦਾ, ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ, ਜ਼ਿੰਦਗੀ ਕੀ ਆ, ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਆ?
ਇਹਨਾਂ ਨੂੰ ਕੀ ਮਿਲਣਾ?
ਹੈਂ, ਜ਼ਿੰਦਗੀ ਪਰਿਵਾਰ ਦੀ ਰੁਲ ਜਾਂਦੀ ਆ। ਪੁਲਿਸ ਨੂੰ ਪੁਲਿਸ ਨੂੰ ਤੇ ਉੱਥੇ ਕਾਰਵਾਈ ਕਰਨੀ ਆ, ਉਹਦੀ ਗੱਲ ਸੁਣਨੀ ਜਿੱਧਰੋਂ ਕੁਛ ਹੁੰਦਾ, ਤੇ ਜਿੱਥੋਂ ਕੁਛ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਨੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਇਲਾਕੇ ਦੇ ਵਿੱਚ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ?
ਦੇਖੋ ਜੀ, ਸਾਡੀ ਤੇ ਬੇਨਤੀ ਇਹੋ ਹੀ ਆ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਹਤਬਾਰ ਕੌਂਸਲਰ, ਸਰਪੰਚ, ਹਰ ਇੱਕ ਪਿੰਡ ਦੇ, ਇਹ ਨਹੀਂ ਸਾਡੇ ਪਿੰਡ ਦੇ ਹੀ, ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ। ਇਹ ਨਹੀਂ ਇੱਕ ਦਿਨ ਦਾ ਕਹਾ- ਹੈਗੀ ਆ ਕਹਾਣੀ, ਇਹ ਇਹ ਘਰ ਘਰ ਮੌਤ ਹੋ ਰਹੀ ਆ ਸਰ। ਤੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ, ਪੂਰਨ ਤੌਰ ਤੇ ਜਿਹੜੀ ਆ ਰੋਕਥਾਮ ਲੱਗੇ, ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ, ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ। ਅਗਰ ਇਹਦੀ ਮੌਤ ਹੋਈ ਆ, ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਏ। ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ 'ਚ ਮਾੜਾ ਚੰਗਾ ਜਿਸ ਤਰ੍ਹਾਂ ਭਾਵੇਂ ਸੌ ਦੋ ਸੌ ਕਮਾ ਕੇ ਲਿਆਉਂਦਾ ਸੀ, ਪਰਿਵਾਰ ਦੇ ਲਾਗੇ ਬੈਠਾ ਸੀਗਾ, ਬੱਚਿਆਂ ਨੂੰ ਥੋੜਾ ਆਸਰਾ ਸੀ, ਪਿਓ ਦਾ ਡਰ ਸੀ। ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ।